ਕਹਿੰਦੇ ਮਰਦਾਨਿਆਂ ਦੁਨੀਆ ਠੱਗਾਂ ਦੀ ਹੋ ਜੂ। ਕਹਿੰਦੇ ਜੀ ਠੱਗਿਆ ਕੌਣ ਜਾਊ? ਕਹਿੰਦੇ ਜਿਹੜਾ ਭਰੋਸਾ ਕਰ ਜੂਗਾ। ਮੈਂ ਭਰੋਸਾ ਕੀਤਾ, ਪਰ ਉਹਨਾਂ ਨੇ ਸਾਰਿਆਂ ਨੇ ਮੇਰੇ ਨਾਲ ਚਾਰ ਸੌ ਵੀਹ ਕੀਤੀ। ਮੇਰਾ ਮੋਬਾਈਲ ਨੰਬਰ ਸੀ, ਉਹ ਵੀ ਚਾਰ ਸੌ ਵੀਹ ਨਾਲ ਮੇਥੋਂ ਬਿਨਾਂ ਪੁੱਛੇ ਆਪਣੇ ਨਾਮ ਪੋਰਟ ਕਰਵਾਇਆ। ਜਿਹੜੀਆਂ ਬ੍ਰਾਂਚਾਂ 'ਚ ਮੈਂ ਜਾਂਦਾ ਸੀ, ਅੱਜ ਵੀ ਮੇਰੀਆਂ ਫੋਟੋਆਂ, ਮੇਰੇ ਬੋਰਡ ਵਗੈਰਾ ਲਾ ਕੇ, ਜੇਕਰ ਉੱਥੇ ਕੋਈ ਕਾਲ ਕਰਦਾ ਜਾਂ ਕੋਈ ਪੇਸ਼ੈਂਟ ਜਾਂਦਾ, ਸਾਹਮਣੇ ਵਾਲੇ ਨੂੰ ਕਹਿੰਦੇ ਨੇ ਵੀ ਅਸੀਂ ਭਾਈ ਸਾਹਿਬ ਨੂੰ ਮਿਲਣਾ, ਤਾਂ ਕਿਹਾ ਜਾਂਦਾ ਹੈ ਕਿ ਉਹ ਹਜ਼ੂਰ ਸਾਹਿਬ ਬਾਗੇ, ਕੋਈ ਕਹਿੰਦਾ ਜੀ ਅਮਰੀਕਾ ਬਾਗੇ, ਕੋਈ ਕਹਿੰਦਾ ਜੀ ਕਿਤੇ ਬਾਗੇ, ਕੋਈ ਕਹਿੰਦਾ ਤੁਸੀਂ ਅੱਜ ਦਵਾਈ ਲੈ ਜਾਓ ਅਸੀਂ ਫਿਰ ਗੱਲ ਕਰਾ ਦਾਂਗੇ।
ਹੂੰ ਹੂੰ
ਇੱਦਾਂ ਦੇ ਝਾਂਸੇ ਦੇ ਕੇ ਸੰਗਤ ਨੂੰ ਗੁੰਮਰਾਹ ਕੀਤਾ ਜਾਂਦਾ। ਅੱਜ ਤੁਹਾਨੂੰ ਇੱਥੇ ਬੁਲਾਉਣ ਦਾ ਇਹੀ ਕਾਰਨ ਹੈ, ਮੈਂ ਸਾਰੀ ਸੰਗਤ ਨੂੰ ਸੁਚੇਤ ਕਰਨਾ ਚਾਹੁੰਦਾ ਕਿ ਮੈਂ ਆਪਣੇ ਘਰ ਮਿਲਦਾ, ਮੇਰਾ ਕਿਸੇ ਵੀ ਦੇ ਨਾਲ ਕੋਈ ਸੰਬੰਧ ਨਹੀਂ ਹੈ।
ਹੂੰ ਹੂੰ ਹੂੰ
ਜੋ ਵੀ ਟਰੀਟਮੈਂਟ, ਸਪਲੀਮੈਂਟ ਮੈਂ ਆਪਣੇ ਘਰੋਂ ਦੇ ਰਿਹਾ, ਆਪਣੇ ਤਿਆਰ ਕਰਵਾ ਰਿਹਾ, ਕਿਸੇ ਨਾਲ ਮੇਰਾ ਕੋਈ ਮਤਲਬ ਕਿ ਹੁਣ ਜੋੜ ਨਹੀਂ ਰਿਹਾ, ਕਿਉਂਕਿ ਸੰਗਤ ਨਾਲ ਧੋਖੇ ਬਹੁਤ ਵੱਡੇ ਹੋਏ ਨੇ।
ਹੂੰ ਹੂੰ
ਮੈਂ ਨਹੀਂ ਚਾਹੁੰਦਾ ਕਿ ਇੱਕ ਤੇ ਇਨਸਾਨ ਪ੍ਰੋਬਲਮ ਦੇ ਵਿੱਚ ਫਸਿਆ ਹੁੰਦਾ, ਬਿਮਾਰ ਹੁੰਦਾ, ਭਰੋਸਾ ਕਰਕੇ ਆਉਂਦਾ, ਕਿਸੇ ਨਾਲ ਚਾਰ ਸੌ ਵੀਹ ਹੋਵੇ, ਕੋਈ ਧੋਖੇ 'ਚ ਨਾ ਰਹੇ। ਇਸ ਕਰਕੇ ਮੈਂ ਸੰਗਤ ਨੂੰ ਸੁਚੇਤ ਕਰਨਾ ਚਾਹੁੰਦਾ, ਜਿਨ੍ਹਾਂ ਨੇ ਕੋਈ ਗੱਲਬਾਤ ਕਰਨੀ ਹੈ ਕਾਲ ਕਰ ਸਕਦੇ ਨੇ, ਜਿਨ੍ਹਾਂ ਨੇ ਮਿਲਣਾ ਉਹ ਮੇਰੇ ਘਰੇ ਪਿੰਡ ਅੜਕਵਾਸ ਆ ਸਕਦੇ ਨੇ। ਫਿਊਚਰ ਦੇ ਵਿੱਚ ਜੇਕਰ ਮੈਂ ਕੋਈ ਬ੍ਰਾਂਚ ਕਰਾਂਗਾ ਵੀ ਜਾਂ ਆਪਣਾ ਕੋਈ ਸੈਂਟਰ ਖੋਲਾਂਗਾ ਵੀ, ਉੱਥੇ ਮੈਂ ਆਪ ਮੌਜੂਦ ਰਿਹਾ ਕਰਾਂਗਾ, ਚਾਹੇ ਮੈਂ ਇੱਕੇ ਦਿਨ ਸੈਂਟਰ ਓਪਨ ਕਰਾਂ, ਪਰ ਹੁਣ ਮੈਂ ਕਿਸੇ ਸੈਂਟਰ 'ਤੇ ਨਹੀਂ ਹੁੰਦਾ, ਮੈਂ ਆਪਣੇ ਘਰ ਹੁੰਦਾ ਜੀ।
ਹੂੰ
ਇਹ ਸੰਗਤ ਖਾਸ ਕਰਕੇ ਨੋਟ ਕਰੇ। ਜੇਕਰ ਕੋਈ ਅਗਲਾ ਕਹਿੰਦਾ, ਕਈ ਭਾਈ ਸਾਹਿਬ ਕਹਿੰਦੇ ਨੇ, ਕੋਈ ਅਗਲਾ ਕਹਿੰਦਾ ਅਸੀਂ ਬਾਬਾ ਜੀ ਨਾਲ ਗੱਲ ਕਰਨੀ ਹੈ, ਬਾਬਾ ਜੀ ਕਹਿੰਦੇ ਨੇ, ਪਰ ਇੱਥੇ ਤੱਕ ਸਿਸਟਮ ਗਿਰ ਚੁੱਕਿਆ ਕਿ ਕਈਆਂ ਨੇ ਤਾਂ ਨਾ ਡੁਪਲੀਕੇਟ ਬਾਬੇ ਵੀ ਆਪਣੀਆਂ ਬ੍ਰਾਂਚਾਂ 'ਤੇ ਬਿਠਾਏ ਹੋਏ ਨੇ। ਜਦੋਂ ਕਹਿੰਦੇ ਨੇ ਬਾਬਾ ਜੀ ਨਾਲ ਗੱਲ ਕਰਨੀ ਹੈ ਤਾਂ ਬਾਬਾ ਜੀ ਨਾਲ ਨਕਲੀ ਨਾਲ ਗੱਲ ਕਰਾਈ ਜਾਂਦੀ ਹੈ।
ਤੁਹਾਡੇ ਨਾਂ 'ਤੇ,
ਮੇਰੇ ਨਾਲ ਤਾਂ ਮੈਂ ਘਰੇ ਆ ਜੀ, ਮੇਰੇ ਨਾਲ ਗੱਲ ਕਿੱਥੋਂ ਕਰਾਉਣਗੇ?
ਤੁਹਾਡੇ ਨਾਮ 'ਤੇ ਮੈਂ ਕਹਿ ਰਿਹਾ।
ਮੇਰੇ ਨਾਮ 'ਤੇ। ਜੇਕਰ ਕੋਈ ਕਹਿੰਦਾ ਵੀ ਉਹਨਾਂ ਦਾ ਨੰਬਰ ਦੇ ਦਿਓ, ਕਹਿਣਗੇ ਜੀ ਉਹ ਮੋਬਾਈਲ ਨਹੀਂ ਰੱਖਦੇ, ਉਹਨਾਂ ਕੋਲ ਤਾਂ ਮੋਬਾਈਲ ਹੀ ਨਹੀਂ, ਜਾਂ ਕਹਿਣਗੇ ਸਾਡੇ ਕੋਲ ਉਹਨਾਂ ਦਾ ਨੰਬਰ ਨਹੀਂ।
ਹੂੰ
ਇੱਦਾਂ ਦੀਆਂ ਗੱਲਾਂ ਜੀ ਦੁਨੀਆ 'ਤੇ ਬਹੁਤ ਹੋ ਰਹੀਆਂ ਨੇ।
ਚਲੋ ਕੋਈ ਨਾ, ਤੁਸੀਂ ਆਪਣਾ ਨੰਬਰ ਸਾਨੂੰ ਦੇ ਦਿਓ, ਅਸੀਂ ਦੱਸ ਦਾਂਗੇ ਲੋਕਾਂ ਨੂੰ।
ਮੈਂ ਦੇਖੋ ਜੀ ਬੇਨਤੀ ਹੈ, ਮੈਂ ਨੰਬਰ ਬੋਲਾਂਗਾ ਵੀ ਆਪਣੇ, ਬੋਲਾਂਗਾ ਵੀ, ਕਿਉਂਕਿ ਬੋਲਿਆ ਹੋਇਆ ਕਦੇ ਐਡਿਟ ਨਹੀਂ ਹੋ ਸਕਦਾ।
ਹੂੰ ਹੂੰ
ਲਿਖਿਆ ਹੋਇਆ ਐਡਿਟ ਕਰਕੇ ਵੀ ਮੇਰੀਆਂ ਵੀਡੀਓ ਅੱਜ ਵੀ ਚੱਲ ਰਹੀਆਂ ਨੇ।
ਮੇਰੀ ਸਭ ਤੋਂ ਪਹਿਲੀ ਵੀਡੀਓ ਜੋ ਤੁਹਾਡੇ ਨਾਲ ਭੈਣ ਮਨਦੀਪ ਕੌਰ ਸੰਧੂ ਸੀ, ਉਹਨੇ ਕੀਤੀ ਸੀ ਤੇ ਉਹਦੇ ਉੱਪਰ ਮੇਰਾ ਨੰਬਰ ਸੀ।
ਹੂੰ
ਉੱਥੇ ਉਹ ਨੰਬਰ ਕੱਟ ਕੇ ਆਪਣੇ ਨੰਬਰ ਐਡਿਟ ਕਰਕੇ ਪੱਟੀ ਲਾ ਕੇ ਲੋਕੀ ਜਿਹੜੀ ਸੰਗਤ ਦੇਖਦੀ ਅਗਲਾ ਕਹਿੰਦਾ ਜੀ ਆਹ ਨੰਬਰ ਤੇ ਕਾਲ ਕਰਦੇ, ਜਦੋਂ ਨੰਬਰ ਤੇ ਫੋਨ ਕਰਦੇ ਨੇ ਅਗਲਿਆਂ ਕੋਲੇ ਜਾ ਰਹਿੰਦਾ। ਹੁਣ ਤੇ ਐਡੀਟਿੰਗ ਦਾ ਸਿਸਟਮ ਹੈ ਬਹੁਤ ਸੋਹਣਾ ਚੱਲ ਰਿਹਾ।
ਇਹ ਸਭ ਕੁਝ ਚੱਲਦਾ।
ਬਿਲਕੁਲ ਜੀ, ਸਾਡੇ ਨੰਬਰ ਜਿਸ ਤਰ੍ਹਾਂ
ਕਿਉਂਕਿ ਮੈਨੂੰ ਵੀ ਕਿਸੇ ਵੈਦ ਨੇ ਦੱਸਿਆ ਸੀਗਾ, ਲੁਧਿਆਣਾ ਦੇ ਵਿੱਚ ਹੀ ਸੀ ਉਹ ਵੈਦ, ਕਹਿੰਦਾ ਵੀ ਮੇਰੀ ਵੀਡੀਓ ਕਿਸੇ ਨੇ ਚੱਕੀ, ਉਹਦੇ ਤੇ ਆਪਣਾ ਨੰਬਰ ਪਾਇਆ, ਫੇਸਬੁੱਕ ਤੇ ਉੱਤੇ ਬੂਸਟ ਲਾਇਆ ਤੇ ਕੋਲਾਂ ਹੁਣ ਸਾਰੀਆਂ ਉਹਨੂੰ ਜਾ ਰਹੀਆਂ ਨੇ।
ਜੀ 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 ਬਿਲਕੁਲ ਜੀ, ਇਹ ਬਹੁਤ ਵੱਡਾ ਸਕੈਮ ਹੋ ਰਿਹਾ ਜੀ। ਮੇਰੇ ਕੋਲੇ ਰਾਜਸਥਾਨ ਤੋਂ ਵੀ ਵੀਰ ਜੀ ਆਏ, ਉਹ ਕਹਿੰਦੇ ਬਾਬਾ ਜੀ ਤੁਹਾਡੀ ਵੀਡੀਓ ਦਿਖਾ ਦਿਖਾ ਕੇ ਮੈਂ ਡੇਢ ਕਰੋੜ ਦਾ ਬਿਜ਼ਨਸ ਕੀਤਾ।
ਹੂੰ ਆਪ ਕਹਿੰਦਾ ਬੰਦਾ?
ਆਪ ਕਹਿੰਦਾ ਜੀ, ਮੇਰੇ ਕੋਲੇ ਆਪ ਆਏ ਨੇ, ਉਹਨਾਂ ਦਾ ਬਹੁਤ ਵਧੀਆ ਕਾਰੋਬਾਰ ਹੈ। ਤੇ ਦੂਜਾ ਇੱਕ ਕੰਪਨੀ ਹੋਰ ਹੈ, ਮੈਂ ਨਾਮ ਨਹੀਂ ਲਵਾਂਗਾ, ਪਿਛਲੇ ਜੇ ਸਮੇਂ ਉਹਨਾਂ ਦਾ ਇਵੈਂਟ ਵੀ ਹੋਇਆ ਬਹੁਤ ਵੱਡਾ, ਤੇ ਉੱਥੇ ਵੀ ਮੇਰੀ ਵੀਡੀਓ ਚਲਾਈ ਜਾਂਦੀ ਹੈ ਪਹਿਲਾਂ, ਤੇ ਉਹ ਵੀ ਮੈਨੂੰ ਇਨਵਾਈਟ ਕਰਕੇ ਗਏ, ਕਹਿੰਦੇ ਅਸੀਂ ਦਿਖਾਉਣਾ ਚਾਹੁੰਦੇ ਹਾਂ ਵੀ ਜਿਹੜੇ ਸ਼ਖਸ ਦੀ ਅਸੀਂ ਪ੍ਰੋਗਰਾਮ ਤੋਂ ਪਹਿਲਾਂ ਵੀਡੀਓ ਪਲੇ ਕਰਦੇ ਹਾਂ ਉਹ ਅੱਜ ਸਾਡੇ 'ਚ ਆਏ ਹੋਏ ਨੇ, ਤੁਸੀਂ ਆਇਓ। ਮੈਂ ਕਿਹਾ ਮੈਂ ਕੀ ਕਰਨ ਜਾਊਂਗਾ, ਕਾਹਦੇ ਵਾਸਤੇ ਜਾਊਂਗਾ, ਉੱਥੇ ਕਿਹੜਾ ਕੋਈ ਸਨਮਾਨਿਤ ਸਮਾਰੋਹ ਰੱਖਿਆ ਗਿਆ ਵੀ ਮੈਂ ਜਾਵਾਂਗਾ।
ਹੂੰ
ਕਿਉਂਕਿ ਲੋਕੀ ਲੱਭਦੇ ਨੇ ਭਾਈ ਸਾਹਿਬ ਦੇ ਚਿਹਰੇ ਨਾਲ ਸਾਡੀ ਮਜ਼ਬੂਤੀ ਬਣੇ।
ਹੂੰ
ਹਰ ਕੋਈ ਮੋਢੇ ਤੇ ਹੱਥ ਰੱਖ ਕੇ ਫੋਟੋ ਖਿਚਾ ਕੇ ਕਹਿੰਦਾ ਇਹ ਸਾਡੇ ਨਾਲ ਨੇ ਜੀ, ਸਾਡੇ ਨਾਲ ਨੇ ਜੀ। ਬੜੀ ਦੁਨੀਆ ਗੁੰਮਰਾਹ ਹੋ ਰਹੀ ਹੈ ਜੀ ਇਸ ਗੱਲ ਤੇ। ਜੇ ਕੋਈ ਕਿਸੇ ਵੀ ਕੰਪਨੀ ਦਾ ਲੀਡਰ ਆਉਂਦਾ, ਨਾਲ ਸਨੈਪ ਕਰਾ ਲੈਂਦਾ ਤੇ ਰੌਲਾ ਪਾ ਦਿੰਦਾ ਭਾਈ ਸਾਹਿਬ ਮੇਰੇ ਨਾਲ ਨੇ ਤੇ ਮੈਂ ਭਾਈ ਸਾਹਿਬ ਨਾਲ ਜੁੜਿਆ, ਤੇ ਆਪਣਾ ਕਾਰੋਬਾਰ ਕਰ ਰਹੇ ਨੇ ਜੀ। ਪਰ ਮੈਂ ਚਾਹੁੰਦਾ ਵੀ ਸੰਗਤ ਮੇਰੇ ਨਾਲ ਗੱਲ ਕਰੇ ਬਿਨਾਂ ਕਿਸੇ ਤੇ ਯਕੀਨ ਨਾ ਕਰੇ ਤਾਂ ਬਹੁਤ ਚੰਗੀ ਗੱਲ ਹੈ।
ਫਿਰ ਤੁਹਾਡੇ ਹੱਥ ਹੱਥ ਪੱਲੇ ਕੀ ਛੱਡਿਆ ਉਹਨਾਂ ਨੇ? ਤੁਹਾਡੇ ਨਾਂ ਤੇ ਤਾਂ ਕਰੋੜਾਂ ਅਰਬਾਂ ਕਮਾ ਲਏ ਲੋਕਾਂ ਨੇ। ਤੁਸੀਂ ਤਾਂ ਅੱਜ ਵੀ ਉੱਥੇ ਹੀ ਬੈਠੇ ਹੋ, ਪੁਰਾਣੇ ਘਰ ਘਰ ਦੇ ਵਿੱਚ, ਪਿੰਡ ਦੇ ਵਿੱਚ ਉੱਥੇ ਹੀ ਬੈਠੇ ਹੋ।
ਵੀਰ ਜੀ ਪੈਸਾ ਹੱਥਾਂ ਦੀ ਮੈਲ ਹੈ ਜੀ, ਰੁਤਬਾ ਚਾਹੀਦਾ। ਮੈਂ ਜਿੰਨਾ ਕਮਾਇਆ ਸੰਗਤ ਦਾ ਪਿਆਰ ਕਮਾਇਆ, ਪੈਸਾ ਤਾਂ ਆਪਣੇ ਆਪ ਬਣ ਜਾਣਾ।
ਹੂੰ
ਪੈਸਾ ਤਾਂ ਨਸ਼ਾ ਵੇਚਣ ਵਾਲਿਆਂ ਕੋਲੇ ਬਹੁਤ ਪਿਆ, ਉਹਨਾਂ ਨੇ ਜਿੰਨਾ ਕਮਾ ਲਿਆ ਮੈਨੂੰ ਕੋਈ ਪਰਵਾਹ ਨਹੀਂ, ਕਿਉਂਕਿ ਮੈਂ ਅੱਜ ਵੀ ਸਟੈਂਡ ਆ। ਘੱਟ ਖਾ ਲਾਂਗੇ, ਇੱਜ਼ਤ ਦਾ ਤਾਂ ਖਾਂਦੇ ਆ, ਕਿਸੇ ਨਾਲ ਧੋਖਾ ਕਰਕੇ ਤਾਂ ਨਹੀਂ ਖਾਂਦੇ।
ਹੂੰ ਹੂੰ
ਮੈਂ ਆਪਣੇ ਘਰ ਬੈਠਾ ਜੇ, ਜਿਨ੍ਹਾਂ ਨੂੰ ਜ਼ਰੂਰਤ ਹੈ, ਜਿਹੜੇ ਪਿਆਰ ਕਰਨ ਵਾਲੇ ਨੇ ਮੇਰੇ ਘਰੇ ਆਉਂਦੇ ਨੇ।
ਹੂੰ
ਜਿਹੜੇ ਚਾਰ ਸੌ ਵੀਹ ਕਰ ਰਹੇ ਨੇ ਉਹਨਾਂ ਦੇ ਘਰ ਦਾ ਪਤਾ ਕਿਸੇ ਨੂੰ?
ਵੀ ਕਿੱਥੇ ਰਹਿੰਦੇ ਨੇ, ਕਿਹੜਾ ਪਿੰਡ ਹੈ, ਕੀ ਕਾਰੋਬਾਰ ਹੈ।
ਹੂੰ। ਹੂੰ।
ਮੇਰਾ ਜੱਦੀ ਪਿੰਡ ਹੈ, ਮੈਂ ਆਪਣੇ ਜੱਦੀ ਘਰੇ ਬੈਠਾ, ਸਾਰੇ ਪਿੰਡ 'ਚ ਤੁਸੀਂ ਪਤਾ ਕਰ ਲਓ, ਸਾਰੀ ਸੰਗਤ ਸਿਰ 'ਤੇ ਹੱਥ ਧਰਦੀ ਹੈ, ਪਿਆਰ ਕਰਦੀ ਹੈ। ਇਹੋ ਜਿਹਾ ਪਿਆਰ ਉਹਨਾਂ ਨੂੰ ਮਿਲ ਸਕਦਾ ਹੈ? ਰੁਪਈਆ ਤਾਂ ਮਿਲ ਸਕਦਾ ਹੈ, ਪਰ ਲੋਕ ਨਹੀਂ ਮਿਲਦੇ, ਲੋਕਾਂ ਦੀਆਂ ਦੁਆਵਾਂ ਨਹੀਂ ਮਿਲਦੀਆਂ, ਸੰਗਤ ਦਾ ਸਿਰ 'ਤੇ ਹੱਥ ਨਹੀਂ ਮਿਲਦਾ।
ਹੂੰ।
ਇਹ ਵੱਡੀ ਗੱਲ ਆ।
ਹੂੰ।
ਮੈਂ ਕਹਿੰਦਾ ਅੱਜ ਵੀ ਕਲਗੀਧਰ ਪਾਤਸ਼ਾਹ ਦਾ ਸਿਰ 'ਤੇ ਹੱਥ ਹੈ, ਗੁਰੂ ਨਾਨਕ ਸਾਹਿਬ ਦੀ ਕਿਰਪਾ ਹੈ, ਠੀਕ ਹੈ ਨਾ ਜੀ। ਸੰਗਤ ਦੇ ਵਿੱਚ ਮੈਂ ਕਹਿੰਦਾ ਅੱਜ ਕਈ ਸ਼ਖਸ ਐਸੇ ਵੀ ਨੇ ਜਿਹੜੇ ਲੋਕਾਂ 'ਚ ਜਾ ਹੀ ਨਹੀਂ ਸਕਦੇ। ਮੈਂ ਕੀਰਤਨ ਕਰਨ ਜਾਂਦਾ, ਵੱਡੇ ਵੱਡੇ ਮੈਂ ਪ੍ਰੋਗਰਾਮ ਅਟੈਂਡ ਕਰਦਾ, ਉਨਾ ਹੀ ਸੰਗਤ ਪਿਆਰ ਬਖਸ਼ ਰਹੀ ਹੈ।
ਹੂੰ।
ਮੈਂ ਸੰਗਤ 'ਚ ਵੀ ਦੱਸ ਕੇ ਆਉਣਾ ਵੀ ਭਾਈ ਜਿਨ੍ਹਾਂ ਨੇ ਮਿਲਣਾ ਘਰੇ ਮਿਲੋ। ਮੇਰਾ ਕਿਤੇ ਕੋਈ, ਮੈਨੂੰ ਲੋਕੀ ਕਹਿੰਦੇ ਨੇ ਵੀ ਤੁਹਾਡਾ ਸੈਂਟਰ ਜੀ ਲੁਧਿਆਣੇ, ਅੰਮ੍ਰਿਤਸਰ, ਇੱਥੇ ਇੱਥੇ ਬੜੇ ਨਾਮ ਲੈਂਦੇ ਨੇ। ਮੈਂ ਕਹਿੰਦਾ ਜੀ ਕਿਤੇ ਨਹੀਂ, ਉਹ ਸਭ ਫੇਕ ਆ। ਜਿਹੜਾ ਬੇਸ਼ਰਮ ਬੰਦਾ ਹੁੰਦਾ ਨਾ ਜੀ, ਉਹਨੂੰ ਇੱਦਾਂ ਦਾ ਸਭ ਕੁਝ ਚੰਗਾ ਲੱਗਦਾ,
ਹੂੰ।
ਠੀਕ ਹੈ ਨਾ ਜੀ। ਪਰ ਆਪਣਾ ਕੀ ਲੈ ਜਾਣਗੇ? ਮੈਂ ਇੱਕ ਗੱਲ ਦਾ ਧਾਰਨੀ ਆ, ਗੁਰੂ ਨਾਨਕ ਸਾਹਿਬ ਪਾਤਸ਼ਾਹ ਮਿਹਰ ਕਰਦੇ ਨੇ, ਗੁਰੂ ਗ੍ਰੰਥ ਸਾਹਿਬ ਦਾ ਬਚਨ ਹੈ, ਨੱਕ ਨੱਥ ਖਸਮ ਹੱਥ ਕਿਰਤ ਧੱਕੇ ਦੇ, ਜਹਾਂ ਦਾਣੇ ਤਹਾਂ ਖਾਣੇ, ਨਾਨਕਾ ਸੱਚ ਹੈ।
ਹੂੰ।
ਮੇਰੇ ਮੁਕੱਦਰ ਦਾ ਨਾ ਕੋਈ ਖੋਹ ਸਕਦਾ, ਨਾ ਕੋਈ ਖਾ ਸਕਦਾ। ਜਿਹੜਾ ਹੈ, ਚਾਹੇ ਮੈਂ ਜੰਗਲ 'ਚ ਬਹਿ ਜਾਂ, ਰੜੇ ਮੈਦਾਨ 'ਚ, ਜਿਹੜਾ ਮੁਕੱਦਰ 'ਚ ਉੱਥੇ ਵੀ ਆ ਜਾਊ।
ਹੂੰ।
ਕੁਛ ਨਹੀਂ ਕੋਈ ਵਿਗਾੜ ਸਕਦਾ, ਕੁਛ ਨਹੀਂ ਖਾ ਸਕਦਾ। ਕੋਈ ਗੱਲ ਨਹੀਂ, ਕਿਸੇ ਜਨਮ ਦਾ ਉਹਨਾਂ ਦਾ ਦੇਣਾ ਸੀ ਦੇਤਾ। ਪਰ ਹੁਣ ਮੈਂ ਇਹ ਕਹਿਣਾ ਵੀ ਸੰਗਤ ਦਾ ਪੈਸਾ ਖਰਾਬ ਨਾ ਹੋਵੇ, ਸੰਗਤ ਨੂੰ ਪਰੇਸ਼ਾਨੀ ਨਾ ਹੋਵੇ।
ਹੂੰ।
ਇੱਕ ਦੁਖੀ ਬੰਦਾ ਇੱਕ ਦੁਖੀ ਬੰਦਾ ਜਦੋਂ ਕਿਸੇ ਤੇ ਆਸ ਰੱਖ ਕੇ ਆਉਂਦਾ ਨਾ ਜੀ, ਉਹਦੇ ਨਾਲ ਜਾ ਕੇ ਚਾਰ ਸੌ ਵੀਹ ਹੋਵੇ, ਧੋਖਾ ਹੋਵੇ। ਮੈਂ ਉਹ ਸੰਗਤ ਦੇ ਵਾਸਤੇ ਇਹ ਆਪ ਜੀ ਦੇ ਨਾਲ ਬਚਨ ਕਰ ਰਿਹਾ ਵੀ ਕੋਈ ਧੋਖੇ 'ਚ ਨਾ ਆਵੇ, ਕਿਸੇ ਕੋਲ ਨਾ ਜਾਵੇ। ਜਿਨ੍ਹਾਂ ਨੇ ਮਿਲਣਾ, ਸਲਾਹ ਲੈਣੀ ਹੈ, ਮੇਰੇ ਕੋਲ ਆਉਣ। ਪਿੰਡ ਅੜਕਵਾਸ, ਨੇੜੇ ਲਹਿਰਾ ਗਾਗਾ, ਜ਼ਿਲ੍ਹਾ ਸੰਗਰੂਰ।
ਆਯੁਰਵੈਦਿਕ ਵੈਦ ਜਿਹੜੇ ਆ ਉਹ ਡਾਕਟਰਾਂ ਨੂੰ ਠੱਗ ਕਹਿ ਦਿੰਦੇ ਸੀ।
ਜੀ
ਉਹ ਆਮ ਕਹਿੰਦੇ ਸੀ ਡਾਕਟਰ ਠੱਗ ਨੇ।
ਜੀ।
ਵੈਸੇ ਮੈਂ ਤਾਂ ਕਹਿੰਦਾ ਭਗਵਾਨ ਨੇ।
ਜੀ।
ਵਿੱਚੋਂ ਚਲੋ ਕਈ ਜਿਹੜੇ ਹੋਣਗੇ ਜਿਹੜੇ ਮੈਂ ਕਹਾਂਗਾ ਵੀ ਇਹ ਨਹੀਂ ਸਾਰੇ ਡਾਕਟਰ ਮਾੜੇ ਹੁੰਦੇ ਆ, ਸਿਸਟਮ ਮਾੜਾ ਹੁੰਦਾ।
ਜੀ,
ਪਰ ਆਯੁਰਵੈਦਿਕ ਜਿਹੜੇ ਵੈਦ ਸੀ ਉਹ ਸਾਰਿਆਂ ਨੂੰ ਕਹਿੰਦੇ ਸੀ ਠੱਗ ਨੇ, ਡਾਕਟਰ ਠੱਗ ਨੇ, ਤੇ ਹੁਣ ਤਾਂ ਮੈਨੂੰ ਲੱਗਦਾ ਫਿਰ ਵੈਦ ਠੱਗ ਬਣ ਗਏ ਨੇ।
ਬਿਲਕੁਲ ਜੀ। ਦੇਖੋ ਬੇਨਤੀ ਇਹ ਹੈ ਜੀ, ਜਿੰਨੇ ਡਾਕਟਰਾਂ ਦੀ ਗੱਲ ਆ ਜਾਂਦੀ ਆ, ਕਿੰਨੀਆਂ ਕਿੰਨੀਆਂ ਉਹਨਾਂ ਨੇ ਡਿਗਰੀਆਂ ਕੀਤੀਆਂ ਨੇ, ਕਿੰਨੀ ਸਟੱਡੀ ਕੀਤੀ ਆ।
ਹੂੰ। ਹੂੰ।
ਮੈਂ ਅੱਜ ਤੱਕ ਨਾ ਕਿਸੇ ਨੂੰ ਮਾੜਾ ਕਿਹਾ, ਨਾ ਮੈਂ ਕਹਾਂ, ਕਿਉਂਕਿ ਮੇਰੀ ਥਿੰਕਿੰਗ ਇਹ ਆ, ਦੁਨੀਆ ਤੇ ਕੋਈ ਵੀ ਬੰਦਾ ਛੋਟਾ ਕਾਰੋਬਾਰ ਕਰਦਾ ਭਾਵੇਂ ਵੱਡਾ ਕਰਦਾ, ਮਾੜਾ ਕਹਾਉਣ ਨੂੰ ਕਿਹਦਾ ਦਿਲ ਕਰਦਾ?
ਹੂੰ।
ਇੱਕ ਡਾਕਟਰ ਇੱਕ ਪੇਸ਼ੈਂਟ ਦਾ ਇਲਾਜ ਕਰਦਾ ਹੈ, ਕੀ ਉਹ ਆਪਣੇ ਪੇਸ਼ੈਂਟ ਨੂੰ ਮਾਰ ਕੇ ਇਹ ਸ਼ੋਅ ਕਰਨਾ ਚਾਹੁੰਦਾ ਵੀ ਮੇਰੇ ਹਸਪੀਟਲ ਦੀ ਬਦਨਾਮੀ ਹੋਵੇ?
ਹੂੰ ਹੂੰ
ਹਰ ਇੱਕ ਪੇਸ਼ੈਂਟ, ਹਰ ਇੱਕ ਡਾਕਟਰ ਵਾਸਤੇ, ਹਰ ਇੱਕ ਵੈਦ ਵਾਸਤੇ, ਜਿਹੜਾ ਸਹੀ ਵੈਦ ਹੈ, ਉਹਦੇ ਵਾਸਤੇ ਰੱਬ ਦਾ ਰੂਪ ਹੁੰਦਾ। ਕਿਉਂ? ਸਾਡੀ ਆਸ ਹੁੰਦੀ ਹੈ ਵੀ ਸਾਡਾ ਇੱਕ ਮਰੀਜ਼ ਠੀਕ ਹੋ ਗਿਆ, ਉਹ ਵੀਹ ਨੂੰ ਸਾਡੇ ਕੋਲ ਲੈ ਕੇ ਆਊਗਾ।
ਵੀਹ ਨੂੰ ਲੈ ਕੇ ਆਊਗਾ।